ਅਸੀਂ ਸਾਨੂੰ ਕਿਸਨੇ ਤਲਾਹ ਦਿੱਤੀ ਕਿ ਐਕਟਰੋ ਕੈਫੇ ਰੈਸਟੋਰੈਂਟ ਵਿੱਚ ਨਜਾਇਜ਼ ਹੁਕਾ ਚੱਲਦਾ ਰੀਡ ਕਰਕੇ ਤੇ ਉੱਥੇ ਹੁਕਾ ਜਿੱਥੇ ਸੀਵਲ ਕਰਾ ਰਹੇ ਸੀ ਮਾਲਕ ਇਹ ਪਹਿਲਾਂ ਵੀ ਇਹਦੇ ਖਿਲਾਫ 52 ਨੰਬਰ ਮਕਦਮਾ ਕਰ ਦਿਆ ਉਸ ਅੱਜ ਮਨ ਐਸਏ ਸਮੇਤ ਸਾਥੀ ਕੰਮਚਾਰੀਆਂ ਅਗਸਤ ਤਲਾਸ਼ ਪੜੇ ਪਰਚੀਆਂ ਦੇ ਸਬੰਧ ਵਿੱਚ ਸਟਾਰਬਕਸ ਮੌਜੂਦ ਸੀ ਕਿ ਮੁਖਬਰ ਖਾਸ ਦੀ ਮੁਖਬਰੀ ਤੇ ਅਸੀਂ ਸਾਨੂੰ ਕਿਸ ਨੇ ਇਲਾਹ ਦਿੱਤੀ ਕਿ ਐਕ్రో cafe ਰੈਸਟੋਰੈਂਟ ਵਿੱਚ ਨਜਾਇਜ਼ ਹੁਕਾ ਚੱਲਦਾ ਜਿਸ ਤੇ ਮਨ ਐਸਐਨਐਸ ਵਿੱਚ ਸਾਥੀ ਕਰਮਚਾਰੀਆਂ ਉੱਥੇ ਰੇਡ ਕੀਤਾ ਰੇਡ ਕਰਕੇ ਤੇ ਉੱਥੇ ਹੁਕਾ ਜਿੱਥੇ ਸੇਵਨ ਕਰਾ ਰਹੇ ਸੀ ਮਾਲਕ ਖੁਦ ਆਪ ਮਾਲਕ ਅ ਅਮਰਦੀਪ ਅਮਰਬੀਰ ਸੇ ਜਿਹੜਾ ਆ ਉਥੇ ਹੁਕਾ ਕਰਾ ਰਿਆ ਸੀ 7 ਜਿਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਪਾਸੋਂ ਹੁਕਾ ਜਿਹੜਾ ਉਹ ਬਰામਤ ਕਰ ਰਿਹਾ ਸੀ ਜਾਂਚ ਦੌਰਾਨ ਸਰ ਕਿੰਨੇ ਹੁਕੇ ਬਰામਤ ਹੋਏ ਇਹ ਇੱਕੋ ਹੀ ਅਜੇ ਤਾਂ ਹੁਕਾ ਇੱਕੋ ਬਰામਤ ਹੋਇਆ ਪਰ ਜਿਹੜਾ ਸ਼ਖਸ ਹੈਗਾ ਜਿਹੜੇ ਹੁਕਾ ਦਾ ਕੰਮ ਕਰਦਾ ਸੀ ਉਹ ਕਿੰਨੇ ਟਾਈਮ ਤੋਂ ਕਰ ਰਿਹਾ ਉਹ ਇਹ ਪਹਿਲਾਂ ਵੀ ਇਹਦੇ ਖਿਲਾਫ 58 ਨੰਬਰ ਮਕਦਮਾ ਦਰਜ ਹੈ ਉਹ ਵੀ ਮੇਰੇ ਵੱਲੋਂ ਦਰਜਿਆ ਤੇ ਉਹ ਵੀ ਕਰੀਬ ਇਹਨੂੰ 2 ਮਹੀਨੇ ਤੋਂ ਇਹ ਕਰ ਰਿਹਾ ਸੀ ਵਿੱਚ ਹਟ ਗਿਆ ਸੀ ਜਦੋਂ ਅਸੀਂ ਪਰਚਾ ਦਿੱਤਾ ਤਾਂ ਇਹ ਹਟ ਗਿਆ ਹੁਣ ਫੇਰ ਸਾਨੂੰ ਇਹਦੀ ਇਨਫੋਰਮੇਸ਼ਨ ਮਿਲ ਰਹੀ ਸੀ ਕਿ ਇਹ ਦੁਬਾਰਾ ਫੇਰ ਕਰ ਰਿਹਾ ਅੱਜ ਇਹਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਤੋਂ ਮੁਕਾਬਰਾੰਦ ਕਰ ਸਰ ਕੀ ਆ ਜਾ ਰਿਹਾ ਮੋਕੇ ਦੇ ਉੱਤੇ ਲੜਕੀਆਂ ਵੀ ਮਜੂਦ ਸੀ ਨਹੀਂ ਕੋਈ ਲੜਕੀ ਨਹੀਂ ਸਰ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਹੈ ਮੋਟਰ ਵਾਲਾ ਅਸੀਂ ਦੇਖੋ ਆਪੀ ਇਹ ਨਸ਼ਿਆਂ ਤੋਂ ਬਚੋ ਤੇ ਤੁਸੀਂ ਜਿਹੜੀ ਜਵਾਨੀ ਆਪਾਂ ਤਾਂ ਹੀ ਬਚਾ ਸਕਦੇ ਹਾਂ ਜੇ ਨਸ਼ਿਆਂ ਤੋਂ ਦੂਰੀ ਸਰ ਇਹ ਬਹੁਤ ਇੰਪ੍ਰੈਸਡ ਹੈ ਉਹ ਲੋ ਚੈਕਿੰਗ ਲਗਾਤਾਰ ਚੱਲੀ ਰਹੀ ਹੈ ਲਗਾਤਾਰ ਚੱਲੀ ਹੈ ਜੀ ਅਸੀਂ ਜਿੰਨੇ ਹੋਟਲ ਨੇ ਤਕਰੀਬਨ ਰੋਜ਼ਾਨਾ ਉਹਨਾਂ ਨੂੰ ਚੈੱਕ ਕਰਦੇ ਹਾਂ ਸਰ ਹੋਰ ਜੀ ਦਾ ਨੂੰ ਇਹਦੇ ਹੋਰ ਵੀ ਰੈਸਟੋਰੈਂਟ ਹੈਗੇ ਆ ਕਈ ਪਾਪੇ ਗਏ ਜਿੱਥੇ ਇਸ ਤਰ੍ਹਾਂ ਦੀ ਚੀਜ਼ਾਂ ਕਰਦੇ ਉਹਨਾਂ ਨੂੰ ਕੀ ਕਰਾਂਗੇ ਇਦਾਂ ਵੀ ਉਹ ਹਟ ਜਾਣ ਜੇ ਅੱਬਲ ਤੇ ਅਸੀਂ ਚੈੱਕ ਕਰਦੇ ਆ ਨਹੀਂ ਕਰਦੇ ਜੇ ਕਰਦੇ ਆ ਤਾਂ ਉਹਨਾਂ ਨੂੰ ਇਹੋ ਬੇਨਤੀ ਆ ਕਿ ਉਹ ਇਹ ਕੰਮ ਨਾ ਕਰੇ